ਮਾਨਤਾ ਮਿਲੀ ਹੈ, ਅਸੀਂ ਵੀ ਹਿੱਟ 'ਚ ਸ਼ਾਮਲ ਹੋਏ ਹਾਂ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ। ਕੋਈ ਗਲਤੀ ਹੋ ਗਈ ਹੋਵੇ ਮੇਰੇ ਤੋਂ ਕਿਤੇ ਦਾਰੋ ਦੇ ਪ੍ਰਮੋਸ਼ਨ 'ਚ ਤਾਜ ਬੋਲਦੇ, ਮੈਂ ਥੋੜਾ ਬਠਿੰਡੇ ਵਾਲਾ, ਬੋਲ ਬਹੁਤ ਕੁਝ ਜਾਂਦਾ, ਉਹਦੇ ਲਈ ਮੈਂ ਮਾਫੀ ਚਾਹੁੰਦਾ, ਕਿਉਂਕਿ ਅੱਜ ਅਸੀਂ ਜਿੱਤੇ ਵੇ ਹਾਂ ਤੇ ਜਿੱਤੇ ਵੇ ਕਿਸੇ ਤੇ ਕੋਈ ਗੁੱਸਾ ਨਹੀਂ ਕਰਦੇ ਹੁੰਦੇ। ਆਪਦੇ ਬਾਪੂ ਬੇਬੇ ਨੂੰ ਯਾਦ ਕਰਦਾ ਮੈਂ। ਲਵ you ਬਾਪੂ, ਲਵ you ਬੇਬੇ, ਲਵ you ਮਾਸੀ, ਲਵ you Tony ਬਾਤਿਸ਼ ਭਾਈ, ਲਵ you Deep ਭਾਈ। ਬਸ ਇੰਨਾ ਹੀ ਕਹਿਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਉਹ ਤੁਸੀਂ ਸਮਝ ਹੀ ਗਏ ਹੋਵੋਗੇ ਐਕਚੁਅਲੀ ਬਾਈ ਨੇ ਉਹ ਨਾਮ ਲਿਆ ਤੇ ਹਰ ਐਕਟਰ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਇਹ ਦਿਨ ਆਵੇ।